ਜ਼ਿਲ੍ਹਾ ਮੋਹਾਲੀ ਦਾ ਇਲਾਕਾ ਜ਼ੀਰਕਪੁਰ, ਡੇਰਾਬੱਸੀ ਤੇ ਮੁਬਾਰਕਪੁਰ ਇਲਾਕੇ ਦੀਆਂ ਸੜਕਾਂ ਉੱਪਰ ਤੇ ਰੋਜ਼ਾਨਾ ਹੀ ਵੱਡੇ ਵੱਡੇ ਜਾਮ ਲੱਗੇ ਰਹਿੰਦੇ ਹਨ। ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੌਰਾਨ ਬੀਤੀ ਦੇਰ ਰਾਤ ਭਾਰੀ ਜਾਮ ਲੱਗਾ ਹੋਇਆ ਲੋਕਾਂ ਨੂੰ ਟਰੱਕਾਂ ਵਾਲਿਆਂ ਕਰਕੇ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਕਿਸੇ ਵਿਅਕਤੀ ਵੱਲੋਂ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੂੰ ਫੋਨ ਕਰ ਦਿੱਤਾ, ਸਾਰੀ ਸਥਿਤੀ ਤੋਂ ਜਾਣੂ ਕਰਵਾਇਆ, ਜੋ ਕਿ ਆਪਣੇ ਬੇਟੇ ਦੇ ਸਮਾਗਮ ਵਿੱਚ ਮੌਜੂਦ ਸਨ। ਤੁਰੰਤ ਸਮਾਗਮ ਛੱਡ ਕੇ ਮੌਕੇ ਤੇ ਪੁੱਜ ਗਏ। ਮੌਕੇ ਤੇ ਉਹਨਾਂ ਨੇ SHO, traffic ਵਾਲੇ ਸਾਰੇ ਅਫਸਰ ਸੱਦ ਲਏ ਤੇ ਪੂਰੀ ਝਾੜਬਣ ਕੀਤੀ ਗਈ ਕਿ ਉਹਨਾਂ ਕਿਹਾ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕਿੰਨੀ ਵਾਰ ਉਹਨਾਂ ਨੂੰ ਕਿਹਾ ਗਿਆ ਹੈ ਕਿ ਟ੍ਰੈਫਿਕ ਸਮੱਸਿਆ ਨੂੰ ਤੁਰੰਤ ਹੱਲ ਕੀਤਾ ਜਾਵੇ, ਜਿਸ ਨੂੰ ਲੈ ਕੇ ਮੌਕੇ ਤੇ ਲੋਕਾਂ ਦਾ ਇਕੱਠ ਵੀ ਹੋਇਆ। ਅੱਜ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਤੁਹਾਡਾ ਟ੍ਰੈਫਿਕ ਇੰਚਾਰਜ ਕਿੱਥੇ ਹੈ? ਤੁਹਾਡਾ SHO ਕਿੱਥੇ ਹੈ? ਤੁਸੀਂ ਕਿੱਥੇ ਹੋ? ਤੁਸੀਂ ਚੌਂਕੀ ਇੰਚਾਰਜ ਹੋ ਰਹੇ, ਸ਼ਰਮ ਨਾਲ ਮਰ ਜਾਣਾ ਚਾਹੀਦਾ ਤੁਹਾਨੂੰ। ਅੱਜ ਹਾਰ ਗਿਆ 770 7 ਦੇ ਟਿੱਪਰ 152 ਨੂੰ ਕੀ ਗੱਲ? 152 ਕਿਉਂ ਲੰਘਾ ਰਹੇ ਉਹਨਾਂ ਨੂੰ? ਮਿੱਟੀ ਵੀ ਗੱਲ ਲੱਗੇ ਪੰਜਾਬ ਨੇ। ਵੈਰੀ ਬੈਡ ਯਾਰ। ਨਹੀਂ, ਨੋ not excuse. ਆਗੂ ਜਾਓ, ਤੁਸੀਂ ਕੀ ਯਾਰ, SHO ਤੁਸੀਂ ਕਹੋ ਤੇ ਕੀ ਹੈ? ਸਾਰਾ ਮਾਰਕੀਟ ਦੇ ਲੋਕ ਮੇਰੀ ਜਾਨ ਨੂੰ ਰੋਂਦੇ ਫਿਰਦੇ ਆ। ਮੇਰੇ ਬੇਟੇ ਦਾ ਫੰਕਸ਼ਨ ਛੱਡ ਕੇ ਆਇਆ ਅੱਜ ਮੈਂ। ਕੀ ਫਾਇਦਾ ਹੈਗਾ? 152 ਕੀ ਹੈ? 152 ਕੀ ਹੈ? 152 ਦਾ ਮਤਲਬ ਕੀ ਹੈ? ਚੌਕੀ ਇੰਚਾਰਜ ਨੂੰ ਪਤਾ ਹੈ? ਟ੍ਰੈਫਿਕ ਇੰਚਾਰਜ ਨੂੰ ਪਤਾ ਹੈ? ਰੋਜ਼ ਇਹੀ ਹਾਲ ਹੈ ਯਾਰ। ਹੱਦ ਹੋ ਗਈ ਤੁਹਾਡੇ ਵਾਲੀ। ਤੁਸੀਂ ਜਾਓ, ਹੱਦ ਹੋ ਗਈ ਹੈ ਤੁਹਾਡੇ ਵਾਲੀ ਯਾਰ। ਬੜੇ ਮਾਣ ਨਾਲ ਮੈਂ ਗਏ ਤੁਹਾਨੂੰ, ਮੈਨੂੰ ਬੜਾ ਦੁੱਖ ਹੈ ਇਸ ਗੱਲ ਦਾ। ਆ ਬੰਦ ਹੋਣਗੇ ਸਾਰੇ? ਹਾਂਜੀ ਸਰ। ਪੈਸੇ ਲੈ ਕੇ ਛੱਡੋਗੇ? ਨਹੀਂ ਸਰ। ਪੈਸੇ ਲੈ ਕੇ ਛੱਡੋਗੇ? ਨਹੀਂ ਸਰ। ਆ ਮਾਰਕਰ ਹੁੰਦਾ ਮੇਰੀ ਜਾਨ ਨੂੰ। ਮੇਰੇ ਬੇਟੇ ਦਾ, ਗੱਲ ਸੁਣੋ ਮੇਰੀ, ਗੱਲ ਸੁਣੋ। ਮੇਰੇ ਬੇਟੇ ਦਾ ਘਰੇ ਫੰਕਸ਼ਨ ਹੈ ਸੁਮਿਤ। ਮੇਰੇ ਆਪਣੇ ਬੇਟੇ ਦਾ ਫੰਕਸ਼ਨ ਛੱਡ ਕੇ ਆ। ਮਾਰਕਰ ਨੇ ਮੇਰੀ ਜਾਨ ਨੂੰ ਰੋਂਦੇ ਫਿਰਦੇ ਆ ਲੋਕ।
ਆਪਣੇ ਕੁਲਵੰਤ ਜੀ, ਉਹ ਲੈ ਕੇ ਆਓ ਯਾਰ ਫਟਾਫਟ।
ਉਹਨਾਂ ਦੇ ਵੋਟ ਤੇ ਹੱਥ ਮਾਰ ਕੇ ਮਾਫੀ, ਇਹ ਮੇਰੀ ਗਲਤੀ ਹੈ, ਮੇਰੀ ਗਲਤੀ। ਮੈਂ ਤਾਂ ਮਾਫੀ ਮੇਰੀ ਗਲਤੀ ਹੈ। ਟਿੱਪਰਾਂ ਨੇ ਰੋਡ ਜਾਮ ਕੀਤਾ ਸੀ ਬਹੁਤ।
ਮੈਂ ਤਾਂ ਉੱਥੇ ਜਾਮ ਸਵਾਲ ਵਿੱਚ ਲੱਗਿਆ ਹੋਇਆ ਸੀ ਤੁਹਾਡੇ ਅੱਗੇ ਹੀ।